ਹਾਂ ਯੂਨੀਅਨ ਦੇ ਪ੍ਰਧਾਨ ਸਰਦਾਰ ਜੰਗੀਰ ਸਿੰਘ ਜੀ ਵੀ ਬੈਠੇ ਨੇ। ਮੇਰੀਆਂ ਮਾਵਾਂ ਭੈਣਾਂ ਸੇਵਾ ਕਰ ਰਹੀਆਂ ਨੇ। ਤਾਂ ਜਿੱਥੇ ਹਰ ਸਾਲ ਦੀ ਤਰ੍ਹਾਂ ਇੱਥੇ ਠੰਡਾ ਪਾਣੀ ਜਲ ਦੀ ਛਬੀਲ ਲੱਗਦੀ ਆ, ਪਿੱਛੇ ਲੰਬੇ ਸਮੇਂ ਤੋਂ ਲੱਗਦੀ ਆ। ਇਹ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਤੇ ਜੂਨ ਦੇ ਮਹੀਨੇ ਜੋ ਵੀ ਆ ਸਾਰਿਆਂ ਨੂੰ ਪਤਾ ਉਵੇਂ ਲੱਗਦੀ ਆ। ਜਿੰਨੇ ਵੀ ਸਾਥੀਆਂ ਨੇ, ਪਿੰਡ ਵਾਸੀਆਂ ਨੇ ਸਾ- ਇਹ ਉਪਰਾਲਾ ਕੀਤਾ, ਹਰ ਇੱਕ ਨੇ ਜਿਹਨੇ ਦਸ ਪੈਸੇ ਤੋਂ ਪੰਜੀ ਤੋਂ ਲੈ ਕੇ ਵੀ ਹਿੱਸਾ ਪਾਇਆ, ਸਾਰਿਆਂ ਦਾ ਧੰਨਵਾਦ। ਪਿੰਡ ਵੱਲੋਂ, ਹਿੰਮਤਪੁਰੇ ਵੱਲੋਂ, ਬਾਬਾ ਜੀ ਵੱਲੋਂ, ਜਥੇਬੰਦੀ ਵੱਲੋਂ, ਪੰਚਾਇਤ ਵੱਲੋਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ। ਬਹੁਤ ਵਧੀਆ ਕੰਮ ਆ। ਪ੍ਰਮਾਤਮਾ ਸੁੱਖ ਸ਼ਾਂਤੀ ਬਖਸ਼ੇ ਪੂਰੇ ਪੰਜਾਬ ਤੇ, ਕੋਈ ਹਵਾ ਜਿਹੜੀ ਤੱਤੀ ਚੱਲ ਰਹੀ ਹੈ ਨਾ ਵਗੇ। ਔਰ ਸ- ਅਸੀਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਪਿੰਡ ਦੇ ਵਿੱਚ ਕੋਈ ਵੀ ਜਿਹੜਾ ਕੋਈ ਵੀ ਨੁਕਸਾਨ ਨਾ ਹੋਵੇ। ਇਹ ਸਾਡੀ ਆਸ ਉਮੀਦ ਤੇ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਵਧੀਆ ਤਰੀਕੇ ਨਾਲ ਇਨਸਾਨ ਰਹਿ ਸਕਣ। ਤਾਂ ਕਰਕੇ ਬਾਬਾ ਜੀ ਅੱਗੇ ਹੋਰੇ ਅਰਦਾਸ ਕਰਦੇ ਦਿਲੋਂ ਕਿ ਖੁਸ਼ਹਾਲ ਪੰਜਾਬ ਤੇ ਖੁਸ਼ਹਾਲ ਪਿੰਡ ਰਵੇ। ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।